ਕਿਸਾਨ ਵੀਰੋ, ਆਪਾਂ ਅੱਜ ਲੈ ਕੇ ਆਏ ਆ ਆਇਲ ਫਿਲਟਰ। ਤੁਸੀਂ ਦੇਖ ਸਕਦੇ ਇੰਨੇ ਛੋਟੇ ਆਇਲ ਫਿਲਟਰ ਤੋਂ ਲੈ ਕੇ ਸਾਰੀ ਆਇਲ ਫਿਲਟਰਾਂ ਦੀ ਰੇਂਜ ਆਪਣੇ ਕੋਲ ਅਵੇਲੇਬਲ ਹੈ। ਇਹ ਹੈਗੇ ਕਲਾਸਿਕ ਮਾਡਲ ਦੇ ਆਇਲ ਫਿਲਟਰ ਕਿੱਟ ਆ, hydraulic filter, oil filter and fuel filter, ਠੀਕ ਹੈ ਜੀ। ਉਸ ਤੋਂ ਬਾਅਦ ਜਾਂਦੇ ਹਾਈਡ੍ਰੋਲਿਕ ਫਿਲਟਰ। ਇਹਨੇ ਦੇਖ ਸਕਦੇ ਆ, ਦੋ ਹਾਈਡ੍ਰੋਲਿਕ ਫਿਲਟਰ ਆ ਫਾਰਮ ਟਰੈਕ ਦੇ। ਇਹਨਾਂ ਦੇ ਵਿੱਚ ਕਲਰ ਦਾ ਡਿਫਰੈਂਟ ਹੈ, ਲੇਕਿਨ ਫਿਲਟਰ ਆਪਣੇ ਕੋਲ ਅਵੇਲੇਬਲ ਨੇ, ਹਨਾ। ਇਹ ਆ ਜਾਂਦੇ ਆਇਲ ਫਿਲਟਰ। ਤਿੰਨੇ ਪੀਸ ਫਾਰਮ ਟਰੈਕ ਦੇ ਆਇਲ ਫਿਲਟਰ ਨੇ। ਇਹ ਨਿਊ ਮਾਡਲ ਦਾ, ਤਿੰਨੇ ਇੱਕ ਦੂਸਰੇ ਦੀ ਜਗ੍ਹਾ ਤੇ ਫਿੱਟ ਹੋ ਜਾਂਦੇ ਨੇ। ਇਹ ਵੀ ਆਪਣੇ ਕੋਲ ਅਵੇਲੇਬਲ ਨੇ। ਇਹ ਆ ਜਾਂਦਾ ਤੁਹਾਡੇ ਕੋਲ, ਤੁਸੀਂ ਦੇਖ ਸਕਦੇ ਹੋ, DG track and power track ਦੇ ਬਲੈਕ ਕਲਰ ਦੇ ਵਿੱਚ ਸਪੈਸ਼ਲ ਐਡੀਸ਼ਨ ਜਿਹੜਾ ਆਇਆ ਆਪਣੇ ਕੋਲ, oil filter, hydraulic filter and fuel filter, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਇਹ ਪਾਵਰ ਟਰੈਕ ਦਾ ਜਿਹੜਾ ਗੱਤੇ ਵਾਲਾ ਸਵਰਾਇਆ ਟੈਪ ਇੰਟਰ ਟੈਪ ਆਇਲ ਫਿਲਟਰ ਆਂਦਾ। ਇਹ ਹੈਗਾ ਟਰਬੋ ਦਾ ਆਇਲ ਫਿਲਟਰ, ਜਿਹੜਾ ਸਭ ਤੋਂ ਛੋਟਾ ਆਇਲ ਫਿਲਟਰ ਟਰਬੋ ਦਾ। ਇਹ ਸਾਰੇ ਫਿਲਟਰ ਆਪਣੇ ਕੋਲ ਅਵੇਲੇਬਲ ਹੈ, ਸਾਰੇ ਜੈਨੂਅਨ ਆਇਲ ਵੀ ਆਪਣੇ ਕੋਲ ਮਿਲ ਜਾਂਦੇ ਨੇ। ਤੇ ਲੈਣ ਲਈ ਸਾਨੂੰ ਇੱਕ ਵਾਰ ਕੰਟੈਕਟ ਜ਼ਰੂਰ ਕਰੋ। ਨਾਲੇ ਜਿਹੜਾ ਵੀਰ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਫੋਲੋ ਨਹੀਂ ਕੀਤਾ।